ਖਬਰ ਅਕਾਲੀ ਦਲ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ। ਉਸ ਦੇ ਦੌਰਾਨ ਲੋਕਾਂ ਨੇ ਸੁਖਬੀਰ ਬਾਦਲ ਨੂੰ ਘੇਰਿਆ ਤੇ ਆਪਣੇ ਰਾਸ਼ਨ ਕਾਰਡਾਂ ਦੀ ਗੱਲ ਕੀਤੀ ਤੇ ਪੰਜਾਬ ਸਰਕਾਰ ਤੇ ਹਮਲੇ ਵੀ ਕੀਤੇ ਤੇ ਉਹਨਾਂ ਨੂੰ ਜਵਾਬ ਦਿੰਦੇ ਹੋਏ ਸੁਖਬੀਰ ਬਾਦਲ ਆਪਣੇ ਅੰਦਾਜ਼ ਦੇ ਵਿੱਚ ਪੰਜਾਬ ਸਰਕਾਰ ਨੂੰ ਘੇਰਦੇ ਹੋਏ ਦਿਖਾਈ ਦਿੱਤੇ ਨੇ। ਤੇ ਕੀ ਕਹਿੰਦੇ ਨੇ ਸੁਖਬੀਰ ਬਾਦਲ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੁਸੀਂ ਤੇ ਸਾਰਾ ਕੰਮ ਜਿਹੜਾ ਗਰੀਬਾਂ ਤੱਕ ਵੀ ਤੁਸੀਂ ਵੰਡੀ ਕਣਕ, ਪਰ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ। ਤੁਸੀਂ ਹਿਸਾਬ ਲਓ, ਇੰਨੇ ਹਾਲਾਤ ਮਾੜੇ ਹੋ ਗਏ, ਢਾਈਆਂ ਤਿੰਨਾਂ ਸਾਲਾਂ ਦਾ ਬੱਚਾ ਨਾਲ ਲੈ ਕੇ ਜਾਂਦੇ, ਹਾਊਸ ਕੀਪਿੰਗ ਦਾ ਕੰਮ ਕਰਦੇ ਆ ਘਰ ਦੇ ਮੇਰੇ। ਅਸੀਂ ਵੀ ਹੁਣ ਵੇਖ ਲਓ ਸਾਰੀ ਦਿਹਾੜੀ ਖਲੋਤੇ ਆ ਤੇ ਜਿਹੜਾ ਸਾਡਾ ਕਾਰਡ ਆ, ਕਾਰਡ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਡਾ ਦਿੱਤਾ। ਪਹਿਲਾਂ ਚਲੋ ਮਿਲਦੀ ਸੀ, ਜਦੋਂ ਤੁਹਾਡਾ ਟਾਈਮ ਸੀ ਉਦੋਂ ਸਾਰਿਆਂ ਨੂੰ ਕਣਕ ਮਿਲਦੀ, ਕੋਈ ਵੀ ਨਹੀਂ ਦੁਖੀ ਹੈਗਾ। ਹੁਣ ਸਾਰੇ ਜਿੰਨੇ ਵੀ ਹੈਗੇ ਨਾ, ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਜੀ।
ਪਾਣੀ ਦੇਖੋ ਮਾੜਾ।
ਹਾਂਜੀ।
ਇਹ ਤਾਂ ਪਾਣੀ ਦਾ ਪਿਆ ਜੀ, ਪਾਣੀ ਦੇਖੋ ਨਾ ਕੋਈ ਕੇਅਰ ਕਰਦੇ, ਕੁਛ ਨਹੀਂ ਕਰਦੇ, ਪਾਣੀ ਵੇਖ ਉਧਰ ਇਹਦਾ।
ਆ ਆ ਦੱਸ ਰਹੇ ਹੈ ਕਿ ਕਿੰਨਾ ਪਾਣੀ ਗੰਦਾ ਆ, ਪੀਣ ਵਾਲਾ ਪਾਣੀ।
ਮਤਲਬ ਕੀ ਪੀਓ ਕਿੰਨਾ ਵੇਚਣਾ ਕਿਹੜਾ ਲੱਗਾ ਭਾਈ ਆਪਣਾ ਫੈਜ਼ਪੁਰਾ।
ਮੈਂ ਅੱਜ ਮੈਂ ਅੰਮ੍ਰਿਤਸਰ ਮੈਂ ਸੜਕ ਤੇ ਜਾ ਰਿਹਾ ਸੀ, ਮੈਨੂੰ ਇੱਥੇ ਨਾਲ ਸੰਗਤਾਂ ਨੇ ਰੋਕਿਆ ਆਪਣਾ ਦੁੱਖ ਕਰਨ ਵਾਸਤੇ। ਆ ਮੈਨੂੰ ਕਹਿ ਰਹੇ ਹੈ ਕਿ ਰੋਜ਼ ਮਜ਼ਦੂਰ ਰੋਜ਼ ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਆ ਆਪਣੇ, ਕੋਈ ਇੱਥੇ ਆਪਾਂ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋੜ ਹੋਏ। ਆ ਕਹਿ ਰਹੇ ਸੀ ਕਿ ਵੀਹ ਰੁਪਏ ਆਟੋ ਕਰਕੇ ਜਾਂ ਕੁਝ ਕਰਕੇ ਮਸਾਂ ਇੱਥੇ ਪਹੁੰਚਦੇ ਆ। ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ ਸਾਰੀਆਂ ਬੰਦ, ਆਟਾ, ਦਾਲ, ਸ਼ਗਨ, ਪੈਨਸ਼ਨ, ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ। ਪੰਜ ਹਜ਼ਾਰ ਰੁਪਏ ਤੇ
ਉੱਥੇ ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ, ਪੰਜ ਹਜ਼ਾਰ ਰੁਪਇਆ ਬਿੱਲ ਆਇਆ ਜੇ, ਪੱਚੀ ਸੌ ਰੁਪਇਆ ਘਰ ਦਾ ਕਿਰਾਇਆ ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ ਚਾਰ ਸੌ ਰੁਪਇਆ ਦਿਹਾੜੀ 'ਚ ਸਮਝੋ।
ਆ ਗਏ ਆ ਵੀ ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ, ਮਹਾਰਾਜ ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ, ਦਸ ਦਸ ਦਿਨ ਹੋ ਗਏ ਜੋ ਪੰਦਰਾਂ ਪੰਦਰਾਂ ਅਸੀਂ ਮੁੜ ਕੇ ਜਾਂਦੇ ਆ।
ਚਲੋ ਹੁਣ ਆਪਾਂ
ਸਰਦਾਰ ਜੀ, ਮੰਨ ਲਓ ਚੌਂਕ ਦੇ ਵਿੱਚ ਮਿਸਤਰੀ ਮਜ਼ਦੂਰ ਨਾ ਹੋਣ ਤੇ ਠੇਕੇਦਾਰਾਂ ਦੇ ਰੇਟ ਬੜੇ ਵੱਧ ਜਾਣ, ਮਾੜਾ ਬੰਦਾ ਮਿਸਤਰੀ ਨਹੀਂ ਲਵਾ ਸਕਦਾ।
ਕਿਤੇ ਲੱਗਦੀ ਆ ਮਹਾਰਾਜ ਕੋ।
ਅਬ ਆ ਜਿਹੜਾ ਝਾੜੂ ਵਾਲਿਆਂ ਨੇ ਨਾ ਜਮਾਂ ਹੀ ਬਰਬਾਦ ਕਰਤਾ ਸੂਬਾ।
ਤੁਸੀਂ ਖਲੋਤੇ ਜੇ ਇਦਾਂ ਜਦੋਂ ਅਸੀਂ ਹੁੰਨੇ ਆ ਨਾ, ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ, ਲਾਗੇ ਨਹੀਂ ਆਉਣ ਦਿੰਦੇ। ਤੁਸੀਂ ਇਦਾਂ ਖਲੋਤੇ ਆ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ, ਉਦੋਂ ਉਹ ਨਹੀਂ ਸਾਨੂੰ ਖਲੋਣ ਦਿੰਦੇ।
ਪੰਜ ਲੱਖ ਦਾ ਇਲਾਜ ਫ੍ਰੀ ਹੁੰਦਾ ਹੁਣ।
ਬਸ ਸਕੀਮ ਲਾਈ ਜਿਹਨਾਂ ਨੇ ਸਕੀਮ ਲਾਈ, ਪਰ ਚੱਲਦਾ ਕੁਛ ਨਹੀਂ ਹੈਗਾ ਜੀ, ਕੁਛ ਨਹੀਂ ਹੈਗਾ ਜੀ।
ਚਲੋ ਕਰਦੇ ਆਪਾਂ ਕਰਦੇ ਆ।
ਇੱਕ ਨਸ਼ਾ ਬੜਾ ਵਿਕਦਾ ਜੀ, ਨਸ਼ਾ ਬਹੁਤ ਵਿਕਦਾ, ਨਸ਼ਾ ਬਹੁਤ ਵਿਕਦਾ, ਬਹੁਤ ਵਿਕਦਾ ਜੀ।
ਨਸ਼ਾ ਨਸ਼ਾ ਘਰ ਘਰ ਵੇਚਣ ਲਾਤਾ
ਭਾਈ, ਛਰਿਆਂ ਵੇਚਦੇ ਪਏ ਭਾਈ, ਛਰਿਆਂ ਵੇਚਦੇ ਪਏ ਨਸ਼ਾ ਤੇ। ਆਟਾ ਆਟਾ ਮਿਲਦਾ ਨਹੀਂ ਹੈ, ਆਟਾ ਮੈਂ ਨਸ਼ਾ ਵਾਧੂ ਮਿਲ ਪੈਂਦਾ ਮਤਲਬ ਜਿਹਨਾਂ ਲੋਕ
ਗੱਲ ਸੁਣੋ ਮੇਰੀ, ਕੋਈ ਨਸ਼ਾ ਨਹੀਂ ਗੱਲ ਹੋ ਰਿਹਾ।
ਕੁਛ ਨਹੀਂ ਹੈਗਾ, ਸਭ ਕੁਛ ਹੈਗਾ ਜੀ ਹੁਣ।
ਚਾਂਸ ਕੋਈ ਮੋਟਰਸਾਈਕਲ ਲੈ ਲੈਂਦਾ ਵਾ, ਮੋਟਰਸਾਈਕਲ ਲੈ ਲੈਂਦਾ ਮਜ਼ਦੂਰ ਬੰਦਾ ਕਿਸ਼ਤਾਂ ਦੇ, ਉਹਦੇ ਕੋਲ ਲਾਇਸੈਂਸ ਬਣਾਉਣ ਵਾਸਤੇ ਵੀ ਛੇ ਹਜ਼ਾਰ ਰੁਪਇਆ ਚਾਹੀਦਾ ਚਾਹੀਦਾ ਨਾ, ਹੋਰ ਨਹੀਂ ਕੋਈ ਲਾਇਸੈਂਸ ਹੀ ਬਣਾ ਦੇਣ ਚੌਂਕਾਂ ਵਾਲੇ ਬੰਦਿਆਂ ਦਾ ਹੈ।
ਠੀਕ ਨਹੀਂ ਜਾਣ ਕੇ। ਫਿਰ ਇੱਕ ਹੋਰ ਗੱਲ ਸੁਣ, ਮੰਨ ਲਓ।
ਦੇਖੋ, ਗੱਲ ਹੈ ਗੱਲ ਹੈ ਕਿ ਝਾੜੂ ਵਾਲਿਆਂ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾ, ਪੰਜਾਬੀਆਂ ਦੇ ਭਾਵਨਾ ਨਾਲ ਖੇਡੇ। ਉਹਨਾਂ ਨੂੰ ਪਤਾ ਸੀ ਕਿ ਜਿਹੜੇ ਪੰਜਾਬੀ ਬੜੇ ਮਿਹਨਤੀ ਹੈ, ਉਹਨਾਂ ਨੂੰ ਗੱਲਾਂ 'ਚ ਲਾ ਲਿਆ ਤੇ ਪੰਜਾਬ ਦੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗੇ। ਆ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ, ਉਵੇਂ ਲੁੱਟਦੇ ਆ ਕਿ ਭਗਵੰਤ ਮਾਨ ਪਿਛਲੇ ਦੋ ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ, ਕਿਸੇ ਘਰ 'ਚ। ਜੇ ਹਿੰਮਤ ਹੈ ਭਗਵੰਤ ਮਾਨ ਦੀ, ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ, ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ, ਉਹਨੂੰ ਮਿਲਣਾ ਚਾਹੀਦਾ ਉਹਨੂੰ। ਜਿਹੜਾ ਹੁਣ ਹੁਣ ਜਦੋਂ ਜਾਂਦਾ ਹੈ, ਹੁਣ ਤਾਂ ਘਰੋਂ ਨਿਕਲਦਾ ਹਜ਼ਾਰ ਬੰਦਾ ਪੁਲਿਸ ਦਾ ਨਾਲ ਲੈ ਕੇ ਜਾਂਦਾ ਹੈ। ਕਿਉਂ ਡਰ ਹੈ ਇਹਨੂੰ? ਜੇ ਅਸੀਂ ਖੜੇ ਹਾਂ, ਕਿਉਂ ਡਰ ਹੈ? ਨਾਂ ਰੱਖ ਲਿਆ ਆਮ ਆਦਮੀ ਪਾਰਟੀ, ਪਰ ਹੈ ਠੱਗਾਂ ਦੀ ਪਾਰਟੀ ਸਾਰੇ।
ਗਲੀਆਂ ਗਲੀਆਂ 'ਚ
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ।
ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੇ ਆਪਣੀ ਸ਼ਕਲ ਆਪਣੇ ਕੰਧਾਂ ਤੇ ਲਾਈ ਹੈ, ਲੋਕੀ ਇਹਦੇ ਤੇ ਝਾੜੂ ਫੇਰਨਗੇ, ਮੈਂ ਤੈਨੂੰ ਅੱਜ।